ਟੰਗੇ ਹੋਏ ਸੀ, ਉਹਨਾਂ ਨੂੰ ਦਰਸ਼ਨ ਹੋਏ ਅਕਾਲ ਪੁਰਖ ਦੇ। ਜਦੋਂ ਉਹਨੇ ਬੇਨਤੀ ਕੀਤੀ ਕਿ ਸਾਹਿਬਾ, ਮੈਂ ਇਸ ਧਰਤੀ ਦੇ ਉੱਤੇ ਆ ਕੇ ਕੀ ਮਾੜਾ ਕੀਤਾ, ਮੈਨੂੰ ਸਲੀਬ ਦੇ ਉੱਤੇ ਟੰਗ ਦਿੱਤਾ। ਮੈਂ ਤੇ ਇਹੋ ਆਖਿਆ ਸੀ ਲੋਕਾਂ ਨੂੰ ਕਿ ਪ੍ਰਮਾਤਮਾ ਨੂੰ ਮਿਲੋ, ਜਿਹੜਾ ਨਹੀਂ ਮਿਲ ਸਕਦਾ ਉਹ ਮੇਰੇ ਤੱਕ ਆਓ, ਮੈਂ ਪ੍ਰਮਾਤਮਾ ਨੂੰ ਤੁਹਾਨੂੰ ਮਿਲਾਵਾਂਗਾ। ਇੰਨੀ ਗੱਲ ਕਰਨ ਨਾਲ ਮੈਂ ਕੀ ਮਾੜਾ ਕੀਤਾ, ਮੈਨੂੰ ਸਲੀਬਾਂ ਦੇ ਉੱਤੇ ਟੰਗ ਦਿੱਤਾ ਗਿਆ। ਉਦੋਂ ਅਕਾਲ ਪੁਰਖ ਅਸਮਾਨਾਂ ਤੋਂ ਉੱਤੋਂ ਉਤਰਦੇ ਹੋਏ ਇਸ ਮਾਤ ਲੋਕ ਵੱਲ ਆਉਂਦੇ ਹੋਏ ਦਰਸ਼ਨ ਹੋਏ ਕਿ ਉਸ ਦੇ ਸੀਸ ਦੇ ਉੱਤੇ ਪੰਜ ਮੁਖੀ ਤਾਜ ਲੱਗਿਆ ਹੋਇਆ। ਇਹ ਯੀਸੂ ਮਸੀਹ ਜੀ ਨੂੰ ਨਜ਼ਰ ਆਏ ਸਲੀਬ ਦੇ ਉੱਤੇ ਟੰਗਿਆ ਹੋਇਆ। ਔਰ ਉਹਨਾਂ ਨੇ ਬਾਅਦ ਵਿੱਚ ਇਹ ਲਿਖ ਵੀ ਦਿੱਤਾ, ਉਹਨਾਂ ਦੇ ਸਾਥੀਆਂ ਨੇ, ਉਹਨਾਂ ਦੇ ਅਗਲੇ ਜਿਹੜੇ ਆਏ ਪੈਗੰਬਰ, ਉਹਨਾਂ ਨੇ ਲਿਖ ਦਿੱਤਾ ਕਿ ਉਹ ਜਦੋਂ ਅਸਮਾਨਾਂ ਤੋਂ ਉਤਰੇਗਾ, ਨੀਲੇ ਅੰਬਰ ਤੋਂ ਉਤਰੇਗਾ, ਉਹਦੇ ਸੀਸ ਦੇ ਉੱਤੇ ਯੀਸੂ ਮਸੀਹ ਜੀ ਨੇ ਦੇਖਿਆ ਕਿ ਪੰਜ ਮੁਖੀ ਤਾਜ ਲੱਗਿਆ ਹੋਇਆ ਔਰ ਉਹਦੇ ਮਸਤਕ ਦੇ ਉੱਤੇ ਉਹਦਾ ਰੂਹਾਨੀ ਨਾਮ ਲਿਖਿਆ ਹੋਇਆ। ਇਹ ਜਿਹੀਆਂ ਪੇਸ਼ੀਨਗੋਈਆਂ ਹੋਈਆਂ। ਸੋ ਇਸੇ ਤਰ੍ਹਾਂ ਸਾਰੇ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਆਖਿਆ ਕਿ ਕਲਯੁਗ ਦੇ ਅਖੀਰ ਦੇ ਵਿੱਚ ਉਸ Nehklank ਚੌਵੀਸਵੇਂ ਅਵਤਾਰ kalki ਅਵਤਾਰ ਨੇ ਇਸ ਮਾਤ ਲੋਕ ਦੇ ਉੱਤੇ ਪ੍ਰਗਟ ਹੋਣਾ ਹੈ। ਔਰ ਉਸਨੇ ਪ੍ਰਗਟ ਹੋ ਕੇ ਆਪਣਾ ਸ਼ਬਦ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਿੱਤਾ, ਜੋ ਵੀਰਾਂ ਨੇ ਸ਼ਬਦ ਪੜ੍ਹਦਿਆਂ ਵੀ ਆਪ ਜੀ ਦੇ ਨਾਲ ਸਾਂਝਾ ਕੀਤਾ। ਖਾਸ ਕਰਕੇ ਮੈਂ ਸੰਬੋਧਨ ਉਹਨਾਂ ਨੂੰ ਆ ਜਿਹੜੇ ਪਹਿਲੀ ਵਾਰੀ ਇਸ ਪ੍ਰੋਗਰਾਮ ਦੇ ਵਿੱਚ ਇਸ ਮੁਹੱਲੇ ਦੇ ਵਿੱਚੋਂ ਸਾਡੇ ਵੀਰ ਡਾ ਸਤਬੀਰ ਸਿੰਘ ਜੀ ਦੇ ਸੱਦੇ ਦੇ ਉੱਤੇ, ਉਹਨਾਂ ਦੀ ਬੇਨਤੀ ਦੇ ਉੱਤੇ ਇੱਥੇ ਪ੍ਰਵਾਨ ਹੋਏ ਨੇ, ਇੱਥੇ ਨਤਮਸਤਕ ਹੋਏ ਨੇ ਆ ਕੇ। ਸਪੈਸ਼ਲੀ ਉਹਨਾਂ ਵਾਸਤੇ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਉਹਨਾਂ ਨੇ ਪਹਿਲੀ ਵਾਰੀ ਸੁਣਿਆ। ਸੋ ਇਹਦੇ ਬਾਰੇ ਆਪ ਜੀ ਦੇ ਨਾਲ ਸਾਂਝ ਪਾਉਣੀ ਬਹੁਤ ਜ਼ਰੂਰੀ ਬਣਦੀ ਹੈ। ਜਿਸ ਤਰ੍ਹਾਂ ਇਸ ਧਰਤੀ ਦੇ ਉੱਤੇ ਜੈ ਸਿਆ ਰਾਮ ਦਾ ਨਾਰਾ ਆਇਆ, ਜਿਸ ਤਰ੍ਹਾਂ ਇਸ ਧਰਤੀ ਦੇ ਉੱਤੇ ਰਾਧੇ ਕ੍ਰਿਸ਼ਨ ਦਾ ਨਾਰਾ ਆਇਆ, ਜਿਸ ਤਰ੍ਹਾਂ ਇਸ ਧਰਤੀ ਦੇ ਉੱਤੇ ਅੱਲਾਹੂ ਅੱਲਾਹੂ ਦਾ ਨਾਰਾ ਆਇਆ, ਜਿਸ ਤਰ੍ਹਾਂ ਇਸ ਧਰਤੀ ਦੇ ਉੱਤੇ ਸਤਿਨਾਮ ਵਾਹਿਗੁਰੂ ਦਾ ਨਾਰਾ ਆਇਆ, ਉਸੇ ਤਰ੍ਹਾਂ ਜਿਵੇਂ ਜਿਵੇਂ ਆਪ ਜੀ ਨੇ ਪਹਿਲਾਂ ਦੇਖਿਆ ਕਿ ਰਹਿਬਰ ਬਦਲਦੇ ਰਹੇ, ਉਸੇ ਤਰ੍ਹਾਂ ਸ਼ਬਦ ਵੀ ਬਦਲਦਾ ਰਿਹਾ। ਹੁਣ ਅਕਾਲ ਪੁਰਖ ਪਿਛਲੇ ਗੁਰੂ ਪੀਰ ਪੈਗੰਬਰ ਅਵਤਾਰਾਂ ਦੀਆਂ ਪੇਸ਼ਨਗੋਈਆਂ ਦੇ ਮੁਤਾਬਕ ਇਸ ਮਾਤ ਲੋਕ ਦੇ ਉੱਤੇ ਪ੍ਰਗਟਾਵਾ ਕੀਤਾ ਤੇ ਨਵਾਂ ਸ਼ਬਦ ਲੈ ਕੇ ਪ੍ਰਗਟਾਵਾ ਕੀਤਾ। ਉਹ ਸ਼ਬਦ ਹੈ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਕੀ ਹੈ ਜੈ? ਸੋ ਪਰਮਾਤਮਾ ਹੰਗ ਆਤਮਾ। ਉਹ ਪਰਮਾਤਮਾ ਸਾਡੀ ਆਤਮਾ ਨੂੰ ਸਮਝਾਉਂਦਾ ਕਿ ਮੇਰੇ ਵਿੱਚ ਕੁਝ ਗੁਣ ਨੇ ਜਿਸ ਕਰਕੇ ਤੂੰ ਮੇਰੀ ਜੈ ਕਰਨੀ ਹੈ। ਸਭ ਤੋਂ ਪਹਿਲਾ ਗੁਣ ਹੈ ਮਹਾਰਾਜ ਦਾ। ਸੋਹੰਗ ਤੋਂ ਬਾਅਦ ਆਉਂਦਾ ਹੈ ਮਹਾਰਾਜ। ਮਹਾਰਾਜ ਉਹ ਇਸ ਕਰਕੇ ਹੈ ਕਿਉਂਕਿ ਪੂਰੇ ਬ੍ਰਹਿਮੰਡ ਦੇ ਉੱਤੇ ਉਹਦਾ ਰਾਜ ਹੈ। ਇਹ ਨਹੀਂ ਕਿ ਇਕੱਲੀ ਧਰਤੀ ਦੇ ਉੱਤੇ, ਸੱਤਾਂ ਦੀਪਾਂ ਦੇ ਉੱਤੇ, ਇਦਾਂ ਦੀ ਗੱਲ ਵੀ ਨਹੀਂ ਹੈ। ਪੂਰੇ ਬ੍ਰਹਿਮੰਡ ਦੇ ਉੱਤੇ ਜਿੰਨੀਆਂ ਵੀ ਗਲੈਕਸੀਆਂ ਨੇ, ਜਿੰਨੇ ਵੀ ਸਟਾਰ ਨੇ, ਸਾਰਿਆਂ ਦੇ ਉੱਤੇ ਉਸ ਦਾ ਰਾਜ ਹੈ। ਸੋ ਇਸ ਕਰਕੇ ਉਹ ਮਹਾਰਾਜ ਹੈ। ਉਹੋ ਜਿਹਾ ਰਾਜ ਕੋਈ ਵੀ ਕਰਨ ਵਾਲਾ ਨਹੀਂ ਹੈ। ਇੱਕੋ ਇੱਕ ਪਰਮਾਤਮਾ ਜਿਹਨੂੰ ਅਸੀਂ ਏਕ ਓੰਕਾਰ ਕਹਿੰਦੇ ਹਾਂ, ਵਾਹਿਗੁਰੂ ਕਹਿੰਦੇ ਹਾਂ, ਅੱਲਾ ਕਹਿੰਦੇ ਹਾਂ, ਗੋਡ ਕਹਿੰਦੇ ਹਾਂ, ਉਹ ਇੱਕੋ ਇੱਕ ਪਰਮਾਤਮਾ ਜਿਹੜਾ ਸਾਰਿਆਂ ਤੋਂ ਵੱਡਾ ਰਾਜਾ, ਇਸ ਕਰਕੇ ਉਹ ਮਹਾਰਾਜ ਹੈ।
ਅੱਗੇ ਆਉਂਦਾ ਸ਼ੇਰ, ਸੋਹੰ ਮਹਾਰਾਜ ਸ਼ੇਰ ਸਿੰਘ। ਸ਼ੇਰ ਤੋਂ ਭਾਵ ਹੈ ਕਿ ਭੈ ਦੇਣ ਵਾਲੀ ਤਾਕਤ। ਜਿਸ ਤਰ੍ਹਾਂ ਇਸ ਧਰਤੀ ਦੇ ਉੱਤੇ ਸਾਰੇ ਜੀਵ ਸ਼ੇਰ ਤੋਂ ਡਰਦੇ ਨੇ, ਇਸੇ ਤਰ੍ਹਾਂ ਉਹ ਮਹਾਰਾਜ, ਉਹ ਅਕਾਲ ਪੁਰਖ, ਉਹ ਏਕ ਓੰਕਾਰ ਵਾਹਿਗੁਰੂ ਅੱਲਾ ਗੋਡ, ਉਹ ਕਹਿੰਦਾ ਕਿ ਮੈਂ ਸਾਰੇ ਬ੍ਰਹਿਮੰਡ ਨੂੰ ਆਪਣੇ ਡਰ ਦੇ ਵਿੱਚ ਰੱਖਦਾ, ਇਸ ਕਰਕੇ ਇਸ ਕਰਕੇ ਮੈਂ ਸ਼ੇਰ ਹਾਂ। ਮੈਂ ਸ਼ੇਰ ਦੀ ਨਿਆਈ ਪੂਰੇ ਬ੍ਰਹਿਮੰਡ ਨੂੰ ਆਪਣੇ ਡਰ ਦੇ ਵਿੱਚ ਰੱਖਦਾ। ਅੱਗੇ ਆਉਂਦਾ ਸਿੰਘ। ਸਿੰਘ ਦਾ ਮਤਲਬ ਹੈ ਸੂਰਬੀਰ, ਬਹਾਦਰ, ਤਾਕਤਵਰ। ਉਹ ਮਹਾਰਾਜ ਇਹ ਕਹਿੰਦੇ ਨੇ, ਉਹ ਅਕਾਲ ਪੁਰਖ ਇਹ ਕਹਿੰਦੇ ਨੇ ਕਿ ਮੈਂ ਸਾਰਿਆਂ ਤੋਂ ਵੱਡਾ ਰਾਜਾ ਹਾਂ, ਮਹਾਰਾਜ ਹਾਂ, ਮੈਂ ਸਾਰੇ ਬ੍ਰਹਿਮੰਡ ਨੂੰ ਆਪਣੇ ਡਰ ਦੇ ਵਿੱਚ ਰੱਖਦਾ ਹਾਂ, ਮੈਂ ਸ਼ੇਰ ਹਾਂ। ਮੈਂ ਸਿੰਘ ਇਸ ਕਰਕੇ ਹਾਂ ਕਿਉਂਕਿ ਪੂਰੇ ਬ੍ਰਹਿਮੰਡ ਦੇ ਵਿੱਚ ਮੇਰਾ ਮੁਕਾਬਲਾ ਕਰਨ ਵਾਲਾ ਕੋਈ ਨਹੀਂ। ਮੈਂ ਇੰਨਾ ਤਾਕਤਵਰ ਹਾਂ, ਮੈਂ ਇੰਨਾ ਸੂਰਬੀਰ ਹਾਂ, ਮੈਂ ਇੰਨਾ ਬਹਾਦਰ ਹਾਂ, ਮੇਰਾ ਪੂਰੇ ਬ੍ਰਹਿਮੰਡ ਦੇ ਵਿੱਚ ਕੋਈ ਵੀ ਕੰਪੀਟੀਟਰ ਨਹੀਂ ਹੈ। ਅੱਗੇ ਆਉਂਦਾ ਵਿਸ਼ਨੂੰ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ। ਵਿਸ਼ਨੂੰ ਕੋਈ ਦੇਵਤਾ ਨਹੀਂ, ਵਿਸ਼ਨੂੰ ਤੋਂ ਭਾਵ ਹੈ ਰੋਜ਼ੀ ਰੋਟੀ ਦੇਣ ਵਾਲਾ ਉਹ ਪ੍ਰਮਾਤਮਾ, ਜਿਹੜਾ ਐਸਾ ਮਾਈ ਬਾਪ ਹੈ, ਭਾਵੇਂ ਕੋਈ ਪ੍ਰਮਾਤਮਾ ਨੂੰ ਮੰਨਦਾ ਹੋਵੇ ਜਾਂ ਨਾ ਮੰਨਦਾ ਹੋਵੇ, ਲੇਕਿਨ ਉਹ ਰੋਜ਼ੀ ਰੋਟੀ ਸਾਰਿਆਂ ਨੂੰ ਦਿੰਦਾ ਹੈ। ਇਸ ਕਰਕੇ ਉਸ ਗੁਣ ਨੂੰ ਵਿਸ਼ਨੂੰ ਕਿਹਾ ਗਿਆ, ਵਿਸ਼ਨੂੰ ਦੇਵਤਾ ਨਹੀਂ। ਅੱਗੇ ਆਉਂਦਾ ਭਗਵਾਨ। ਸੋ ਇਹਨਾਂ ਸਾਰੇ ਗੁਣਾਂ ਨੂੰ ਰੱਖਣ ਵਾਲਾ ਇੱਕੋ ਇੱਕ ਭਗਵਾਨ ਹੀ ਹੈ, ਜਿਹੜਾ ਪਹਿਲਾਂ ਵੀ ਸੀ, ਅੱਜ ਵੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਹੇਗਾ। ਉਹ ਹਮੇਸ਼ਾ ਰਹਿਣ ਵਾਲੀ ਤਾਕਤ ਹੈ। ਇਸ ਕਰਕੇ ਉਹ ਕਹਿੰਦਾ ਕਿ ਇਹਨਾਂ ਗੁਣਾਂ ਦਾ ਕਰਕੇ ਐ ਆਤਮਾ ਤੂੰ ਮੇਰੀ ਜੈ ਕਰ। ਸੋ ਇਹ ਹੈ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਅੱਜ ਦਾ ਪ੍ਰੋਗਰਾਮ ਇੱਕੀ ਮਾਘ ਦਾ ਜੋ ਅਸੀਂ ਸਾਰੇ ਇੱਥੇ ਮਨਾਉਣ ਵਾਸਤੇ ਆਏ ਹਾਂ, ਇਹਦੇ ਵਾਸਤੇ ਮੈਂ ਜ਼ਿਆਦਾ ਡਿਟੇਲ ਵਿੱਚ ਨਹੀਂ ਜਾਵਾਂਗਾ। ਉਸ ਦੀ ਡਿਟੇਲ ਆਪ ਜੀ ਦੇ ਨਾਲ ਸਾਡੇ ਵੀਰ ਡਾ ਸਤਬੀਰ ਸਿੰਘ ਉਹ ਸਾਂਝ ਪਾਉਣਗੇ ਹਰਬਾਣੀ ਦੇ ਮੁਤਾਬਕ ਔਰ ਆਪਣੇ ਵਿਚਾਰਾਂ ਦੇ ਮੁਤਾਬਕ। ਉਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਸਰਦਾਰ ਸ਼ਮੀਰ ਸਿੰਘ ਜੀ ਢੀਂਡਸਾ, ਉਹ ਹਰਬਾਣੀ ਲੈ ਕੇ ਤਿਆਰ ਰਹਿਣ।